ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਹਾਈਪ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਜੀ। ਅਸੀਂ ਪੀਂਦੇ ਸੀ ਚਾਹ, ਧੁੱਪ ਦਾ ਆਨੰਦ ਮਾਣਦੇ ਸੀਗੇ। ਕੰਮ ਨਿਬੜਿਆ ਹੁਣ ਮੇਰਾ ਪੋਚਿਆਂ ਪੂਚਿਆਂ ਵਾਲਾ। ਮੈਂ ਕਿਹਾ ਚਲੋ ਨਾਲੇ ਆਪਾਂ ਇੱਕ ਦੋ ਗੱਲਾਂ ਬਾਤਾਂ ਕਰਨੀਆਂ ਸੀਗੀਆਂ, ਨਾਲੇ ਚਾਹ ਪੀ ਲੈਂਦੇ ਹਾਂ, ਨਾਲੇ ਮੂੰਗਫਲੀ ਖਾ ਲੈਂਦੇ ਹਾਂ।
ਸਿਆਲ 'ਚ ਹੁਣ ਚਾਹ ਵੀ ਜ਼ਿਆਦਾ ਚੱਲੂਗੀ, ਆਹ ਵੀ ਜ਼ਿਆਦਾ ਚੱਲੂਗੀ।
ਮੂੰਗਫਲੀ ਚਾਹ ਨਾਲ ਬਹੁਤ ਸਵਾਦ ਲੱਗਦੀ ਹੈ ਜੀ, ਪਰ ਮੂੰਗਫਲੀ ਟੇਸਟੀ ਹੋਵੇ ਨਾ। ਅੱਜ ਆਪਾਂ ਨੇ ਗੱਲ ਕਰਨੀ ਹੈ ਧੀ ਵੱਲੋਂ ਆਈ ਫਰਮਾਇਸ਼ ਦੀ। ਕਿਸੇ ਕੁੜੀ ਨੇ ਮੈਸੇਜ ਕਰਿਆ ਸੀ ਮੈਨੂੰ ਆਪਣੇ ਪੇਕਿਆਂ ਬਾਰੇ। ਉਸ ਕੁੜੀ ਨੇ ਮੈਨੂੰ ਦੱਸਿਆ ਜੋ, ਬੜਾ ਮੈਨੂੰ ਗੁੱਸਾ ਵੀ ਆਇਆ, ਸ਼ਰਮ ਵੀ ਆਉਂਦੀ ਹੈ ਇਹਨਾਂ ਗੱਲਾਂ 'ਤੇ, ਕਿਉਂਕਿ ਅਸੀਂ ਰਿਸ਼ਤਿਆਂ ਨੂੰ ਹੀ ਵਾਧੂ ਜਿਹੀ ਚੀਜ਼ ਸਮਝਣ ਲੱਗ ਗਏ, ਆਪਣੇ 'ਤੇ ਬੋਝ ਜਿਹਾ ਹੀ ਸਮਝਣ ਲੱਗ ਗਏ ਰਿਸ਼ਤਿਆਂ ਨੂੰ। ਦੁਨੀਆ ਨੂੰ, ਅੱਜ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਹੈਗਾ ਵੀ ਰਿਸ਼ਤਾ ਚੀਜ਼ ਕੀ ਹੈ, ਰਿਸ਼ਤਾ ਸਾਡੇ ਲਈ ਕੀ ਅਹਿਮੀਅਤ ਰੱਖਦਾ ਹੈ। ਉਹ ਕੁੜੀ ਕਹਿੰਦੀ ਵੀ ਸਾਡੇ ਮਾਂ ਪਿਓ ਨਹੀਂ ਤੀਗੇ, ਸਾਡੇ ਮਾਂ ਪਿਓ ਦੀ ਕਾਫੀ ਸਾਲ ਪਹਿਲਾਂ ਡੈਥ ਹੋ ਗਈ। ਅਸੀਂ ਦੋਨੋਂ ਭੈਣ ਭਰਾ ਉਦੋਂ ਨਿਆਣੀ ਉਮਰ 'ਚ ਤੀਗੇ, ਅਤੇ ਫਿਰ ਚਲੋ ਆਲੇ ਦੁਆਲੇ ਮਾਮੇ ਮਾਸੜਾਂ ਦੇ ਸਹਾਰੇ ਨਾਲ ਮੇਰੇ ਭਰਾ ਨੇ ਮੇਰਾ ਵਿਆਹ ਕੀਤਾ। ਮੇਰਾ ਭਰਾ ਮੇਰੇ ਤੋਂ ਛੋਟਾ, ਮੈਂ ਉਹ ਤੋਂ 2-3 ਸਾਲ ਬੜੀ ਹਾਂ, ਅਤੇ ਮੇਰੇ ਭਰਾ ਨੇ ਮੇਰਾ ਵਿਆਹ ਕੀਤਾ ਅਤੇ ਫਿਰ ਉਦੋਂ ਬਾਅਦ 2-3 ਸਾਲ ਬਾਅਦ ਮੇਰੇ ਭਰਾ ਦਾ ਵਿਆਹ ਹੋਇਆ। ਦੇਖੋ, ਆਪਾਂ ਕੋਈ ਵੀ ਹੈ, ਆਪਾਂ ਧੀ ਭੈਣ ਸੂਝਵਾਨ ਦੇਖ ਕੇ ਹੀ ਲੈਂਦੇ ਹਾਂ। ਅਕਲ ਦਾ ਸਾਨੂੰ ਵਰਤੇ 'ਤੇ ਪਤਾ ਲੱਗਦਾ, ਅਸੀਂ ਸ਼ਕਲ ਸ਼ਕਲ ਪਸੰਦ ਕਰ ਲੈਂਦੇ ਹਾਂ, ਠੀਕ ਹੈ ਜੀ। ਅਕਲਾਂ ਦੇ ਮੁੱਲ ਪੈਂਦਿਆਂ ਪੈਂਦਿਆਂ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਜਦੋਂ ਮੈਂ ਪੇਕੇ ਜਾਣਾ ਤਾਂ ਮੇਰੀ ਭਰਜਾਈ ਨੇ ਹੋਰੇ ਕਿਵੇਂ ਆਪਣਾ ਰੁੱਖ ਜਿਹਾ ਬਣਾ ਲੈਣਾ, ਮੱਥੇ ਵੱਟ ਜਿਹਾ ਪਾ ਲੈਣਾ। ਦੇਖ ਲੈ, ਕਹਿੰਦੀ ਵੀ ਨਾਲੇ ਮੈਂ ਇੱਕ ਮਾਂ ਵਾਂਗੂ ਸਾਰੇ ਉਹਦੇ ਸ਼ਗਨ ਕੀਤੇ, ਛੋਟਾ ਭਰਾ ਆਪਣੇ ਪੁੱਤਾਂ ਵਾਂਗੂ ਵਿਆਹਿਆ, ਸਾਰਾ ਉਹਦਾ ਜੋ ਵੀ ਹੈਗਾ ਤੀ ਕਾਰਮਦਾਰ 'ਚ ਮੈਂ ਉਹਦਾ ਸਹਾਰਾ ਬਣ ਕੇ ਰਹੀ। ਅਸੀਂ ਭੈਣ ਭਾਈਆਂ ਨੇ ਬਹੁਤ ਔਖੀਆਂ ਵੀ ਕੱਟੀਆਂ, ਪਕਾ ਕੇ ਵੀ ਖਾਧੀਆਂ, ਬਚਪਨ ਵੀ ਅਸੀਂ ਮਾਣਿਆ ਨਹੀਂ ਦੋਨਾਂ ਨੇ। ਪਰ ਜਦੋਂ ਕਹਿੰਦੀ ਮੈਂ ਸਹੁਰੇ ਘਰ ਜਾਣਾ, ਕਹਿੰਦੀ ਪਹਿਲਾਂ ਪਹਿਲਾਂ ਸਾਲ 6 ਮਹੀਨੇ ਠੀਕ ਰਹੀ, ਕਹਿੰਦੀ ਫਿਰ ਹੌਲੀ ਹੌਲੀ ਮੈਨੂੰ ਉਹਦਾ ਰੁੱਖ ਜਿਹਾ ਦਿਖਣ ਲੱਗ ਗਿਆ ਵੀ ਜਾਣੀ ਐਂ ਮਹਿਸੂਸ ਕਰਦੀ ਆ ਵੀ ਇਹ ਆਵੇ ਨਾ।
ਤੇ ਕਹਿੰਦੀ ਫੇਰ ਮੈਂ ਹੌਲੀ ਹੌਲੀ ਮਹਿਸੂਸ ਕਰਨ ਲੱਗ ਗਈ ਵੀ ਮੇਰੇ ਭਰਾ ਦੇ ਵੀ ਰੁੱਖ ਵਿੱਚ ਫਰਕ ਪੈਣ ਲੱਗ ਗਿਆ। ਕਹਿੰਦੀ ਕਿਉਂਕਿ ਮੈਂ ਜਦੋਂ ਪੇਕੇ ਘਰ ਜਾਂਦੀ ਸੀ, ਮੈਂ ਹਰ ਇੱਕ ਕੰਮ ਨੂੰ ਹੱਥ ਪਾਉਣਾ, ਕਹਿੰਦੀ ਅੰਦਰ ਵੀ ਸਾਫ਼ ਸਫਾਈਆਂ ਕਰ ਦੇਣਾ, ਚੀਜ਼ਾਂ ਵੀ ਝਾੜ ਪੋਚ ਦੇਣੀਆਂ, ਜਿਵੇਂ ਇੱਕ ਧੀ ਕੁਆਰੀ ਹੁੰਦੀ ਮੇਰ ਜਿਹੀ ਕਰਦੀ ਹੈ ਨਾ ਪਿਓ ਦੇ ਘਰ 'ਤੇ, ਕਹਿੰਦੀ ਉਵੇਂ ਹੀ ਮੈਨੂੰ ਮੇਰ ਜਿਹੀ ਤੀ। ਕਹਿੰਦੀ ਮੇਰੇ ਮਨ 'ਚ ਕੋਈ ਫਰਕ ਨਹੀਂ ਥਾ। ਕਹਿੰਦੀ ਉਹਨੇ ਕਿਹਾ ਵੀ ਹੱਦ ਹੋਈ ਪਈ ਆ, ਵੀ ਇਹ ਤਾਂ ਅੰਦਰ ਤੇ ਲੈ ਕੇ ਬਾਹਰ ਤਾਈਂ ਫੋਲ ਦਿੰਦੀ ਆ, ਬਈ ਇਹ ਕਿਵੇਂ ਚੱਲੂ। ਕੁੜੀ ਤੇ ਉਹਨੇ ਕਈ ਤੁਹਮਤਾਂ ਲਾਈਆਂ ਵੀ ਚੌਧਰ ਕਰਦੀ ਆ, ਇਹ ਮੈਨੂੰ ਐਂ ਬੋਲਦੀ ਆ, ਇਹ ਮੈਨੂੰ ਐਂ ਬੋਲਦੀ ਆ, ਭਰਾ ਦੇ ਕੰਨ ਭਰਤੇ। ਚੱਲ ਕਹਿੰਦੀ ਭਰਾ ਦਾ ਵੀ ਰੁੱਖ ਭਾਈ ਬਦਲਦਾ ਬਦਲਦਾ ਬਦਲ ਗਿਆ, ਬਦਲਿਆ ਹੋਇਆ। ਕਹਿੰਦੀ ਵੀ ਇੱਕ ਦਿਨ ਮੇਰੇ ਭਰਾ ਨੇ ਮੈਨੂੰ ਤੋੜ ਕੇ ਕਹਿਤਾ, ਕਹਿੰਦਾ ਵੀ ਤੂੰ ਕੋਈ ਗੱਲ ਨਹੀਂ, ਹੁਣ ਅਸੀਂ ਹੈਗੇ ਆ ਘਰ ਸਾਂਭਣ ਨੂੰ ਦੋਹੇ ਜਣੇ, ਵੀ ਤੂੰ ਬਾਹਲਾ ਨਾ ਟੈਨਸ਼ਨ ਲਿਆ ਕਰ, ਠੀਕ ਆ, ਕੋਈ ਗੱਲ ਨਹੀਂ, ਤੂੰ ਮਾਰ ਜਿਆ ਕਰ ਕਿਤੇ ਛੜੀ ਛਪਾਹੀ ਗੇੜਾ। ਕਹਿੰਦੀ ਵੀ ਮੈਂ ਇੰਨਾ ਕੁ ਉਹ ਦਿਨ ਤੋਂ ਮੱਛੀ ਵਾਂਗੂ ਤੜਫੀ, ਇੰਨਾ ਕੁ ਤੜਫੀ, ਕਹਿੰਦੀ ਮੈਂ ਇਹਨਾਂ ਮਾਂ-ਬਾਪ ਦੇ ਮਰਿਆਂ ਤੇ ਨਹੀਂ ਰੋਈ ਜਿੰਨੀ ਕਹਿੰਦੀ ਮੈਨੂੰ ਭਾਈ ਦੀ ਇਹ ਗੱਲ ਨੇ ਰਵਾਤਾ। ਕਹਿੰਦੀ ਮੈਂ ਕਿਹਾ ਵੀ ਹੈਂ, ਕਿਵੇਂ ਕਹਿਤਾ ਮੇਰੇ ਭਰਾ ਨੇ ਵੀ ਕੋਈ ਗੱਲ ਨਹੀਂ, ਅਸੀਂ ਹੈਗੇ ਆ ਘਰ ਸਾਂਭਣ ਨੂੰ, ਤੂੰ ਕਿਤੇ ਛੜੀ ਛਪਾਹੀ ਗੇੜਾ ਮਾਰ ਜਿਆ ਕਰ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ। ਕਹਿੰਦੀ ਮੈਂ ਕਿਹਾ ਵੀ ਮੇਰਾ ਭਰਾ ਚਾਹੁੰਦਾ ਨਹੀਂ ਵੀ ਮੈਂ ਆਵਾਂ। ਕਹਿੰਦੀ ਮੈਂ ਕੀ ਕਰਿਆ, ਕਹਿੰਦੀ ਮੈਂ ਜੇ ਕਹਿੰਦੀ ਮੈਂ 15 ਮਹੀਨੇ ਬਾਅਦ, ਕਹਿੰਦੀ 15 ਦਿਨ ਬਾਅਦ, ਮਹੀਨੇ ਬਾਅਦ ਗੇੜਾ ਮਾਰਨਾ, ਕਹਿੰਦੀ ਮੈਂ 2-2 3-3 ਮਹੀਨੇ ਕਰਨ ਲੱਗ ਗਈ। ਕਹਿੰਦੀ ਪਰ ਢਿੱਡ ਨੇ ਨਾ ਟਿਕਣਾ। ਕਹਿੰਦੀ ਭਾਈ ਮੱਥੇ ਵੱਟ ਭਾਈ ਦੇ ਵੀ ਭਰਜਾਈ ਦੇ ਵੀ। ਕਹਿੰਦੀ ਉਹ ਰੁਕ ਏ ਨਹੀਂ ਰਿਹਾ ਜਿਹੜਾ ਹੈਗਾ ਤਾਂ। ਦੇਖੋ ਜੀ, ਮੈਂ ਅੱਗੇ ਵੀ ਕਿਹਾ ਬਹੁਤ ਵਾਰ ਵੀ ਅਸੀਂ ਪੇਕੇ ਘਰ ਵਾਲੇ ਜਿਹੜੇ ਸਾਡੇ ਮੈਂਬਰ ਹੁੰਦੇ ਨੇ ਨਾ, ਅਸੀਂ ਉਹਨਾਂ ਦੇ ਚਿਹਰੇ ਪੜ੍ਹ ਲੈਂਦੇ ਹਾਂ ਵੀ ਹਾਂ, ਜਿੱਥੇ ਸਾਡਾ ਬਚਪਨ ਬੀਤਿਆ ਹੁੰਦਾ, ਜਿਨ੍ਹਾਂ ਨਾਲ ਅਸੀਂ ਹੱਸੇ ਖੇਡੇ ਹੁੰਦੇ ਆ, ਉਹਨਾਂ ਦੀ ਸਾਨੂੰ ਰਗ ਰਗ ਦਾ ਭੇਤ ਹੁੰਦਾ ਵੀ ਇਹ ਕਿੱਦਾਂ ਦੇ ਨੇ।
ਜਿੱਥੇ ਇੰਨਾ ਟਾਈਮ ਬਿਤਾਇਆ ਹੋਵੇ।
ਕਹਿੰਦੀ ਵੀ ਮੈਨੂੰ ਉਹਨਾਂ ਦੇ ਚਿਹਰੇ, ਉਹਨਾਂ ਦਾ ਰੁੱਖ, ਉਹਨਾਂ ਦਾ ਗੱਲ ਕਰਨ ਦਾ ਢੰਗ, ਮੇਰੀ ਜੋ ਵੀ ਗਈ ਦੀ ਧੀ ਭੈਣ ਦੀ ਆਓ ਭਗਤ ਹੋਣੀ, ਉਹਦੇ ਵਿੱਚ ਕਹਿੰਦੀ ਮੈਨੂੰ ਦਿਖਣ ਲੱਗ ਗਿਆ ਵੀ ਹੁਣ ਇਹ ਮੈਨੂੰ ਆਪ ਤੋਂ ਦੂਰ ਕਰਨਗੇ। ਕਹਿੰਦੀ ਫਿਰ ਭਾਈ ਮੈਂ ਕੀ ਕਰਿਆ, ਮੈਂ 6-7 ਮਹੀਨੇ ਗਈ ਓ ਨਾ। ਕਹਿੰਦੀ ਮੈਂ ਕਿਹਾ ਕੋਈ ਨਾ, ਸੁਖੀ ਵਸਣ। ਕਹਿੰਦੀ ਜਦ ਮੈਂ 6-7 ਮਹੀਨੇ ਨਾ ਗਈ, ਦੇਖੋ ਮੈਂ ਹੁਣ ਗੱਲ ਕਰਨ ਲੱਗੀ ਹਾਂ ਬਹੂਆਂ ਨਾਲ, ਇਹ ਹੋ ਗਿਆ ਕੁੜੀ ਦਾ ਟੌਪਿਕ ਜੋ ਕੁੜੀ ਦੇ ਅੰਦਰ ਚੱਲਦਾ ਤਾ, ਜੋ ਮੈਨੂੰ ਉਹਨੇ ਲਿਖ ਕੇ ਭੇਜਿਆ। ਹੁਣ ਮੈਂ ਲੱਗੀ ਹਾਂ ਬਹੂਆਂ ਨਾਲ ਗੱਲ ਕਰਨਾ ਵੀ ਤੁਸੀਂ ਚਲਾਕੀ ਝੂਠ ਉਨਾ ਕੁ ਕਰਿਆ ਕਰੋ ਜਿੰਨਾ ਕੁ ਤੁਹਾਨੂੰ ਲੱਗਦਾ ਵੀ ਸਾਰੀ ਜ਼ਿੰਦਗੀ ਤੁਹਾਡਾ ਇਹ ਪੁੱਗ ਜਵੇ,
ਚੱਲਦਾ ਰਹੇ ਵੀ ਫੜ ਨਾ ਹੋਵੇ।
ਫੜ ਨਾ ਹੋਵੇ ਤੁਹਾਡਾ ਝੂਠ, ਉਨਾ ਕੁ ਝੂਠ ਬੋਲਿਆ ਕਰੋ ਭੈਣਾਂ ਭਾਈਆਂ ਪ੍ਰਤੀ, ਮਾਂ-ਬਾਪ ਪ੍ਰਤੀ, ਹੋਰ ਰਿਸ਼ਤਿਆਂ ਪ੍ਰਤੀ ਉਨਾ ਕੁ ਝੂਠ ਬੋਲਿਆ ਕਰੋ ਜਿਹੜਾ ਤੁਹਾਨੂੰ ਲੱਗੇ ਵੀ ਫੜ ਨਹੀਂ ਹੋਣਾ ਇਹ।
ਹੋਰ ਰਿਸ਼ਤਿਆਂ ਪ੍ਰਤੀ,
ਜਦ ਨਾ ਮੈਂ ਤੁਹਾਨੂੰ ਦੱਸਦੀ ਹਾਂ ਬਈ ਜਿਹੜਾ ਲਾ ਲਓ ਮੈਂ ਅੱਜ ਝੂਠ ਬੋਲ ਪਈ ਇਹਨਾਂ ਭੈਣ ਭਾਈਆਂ ਪ੍ਰਤੀ, ਮੈਂ ਭੈਣ ਨੂੰ ਭਾਈ ਨਾਲੋਂ ਪਾੜਤਾ, ਭਾਈ ਨੂੰ ਭੈਣ ਨਾਲੋਂ ਪਾੜਤਾ, ਮੈਂ ਅੱਜ ਝੂਠ ਬੋਲ ਪਈ, ਉਹ ਝੂਠ ਮੇਰਾ ਕੱਲ੍ਹ ਨੂੰ ਫੜਿਆ ਜਾਵੇ, ਸਾਲ ਨੂੰ, 2 ਸਾਲ ਨੂੰ, 4 ਸਾਲ ਨੂੰ, 10 ਸਾਲ ਨੂੰ, ਸੱਚ ਹੈ ਜਿਹੜਾ, ਸੱਚ ਨੇ ਸਾਹਮਣੇ ਆਉਣਾ ਹੀ ਆਉਣਾ।
ਉਹਨੇ ਆਉਣਾ ਹੀ ਆਉਣਾ ਉਰੇ।
ਸੱਚ ਕਦੇ ਨਹੀਂ ਛੁਪਦਾ, ਭਾਵੇਂ ਉਹ ਜ਼ਿੰਦਗੀ ਦਾ ਸਾਡਾ ਕਿਸੇ ਤਰ੍ਹਾਂ ਦਾ ਸੱਚ ਹੈ, ਉਹ ਇੱਕ ਦਿਨ ਸਾਹਮਣੇ ਆਉਣਾ ਹੀ ਆਉਣਾ। ਟਾਈਮ ਲੱਗ ਸਕਦਾ, ਪਰ ਸੱਚ ਕਦੇ ਛੁਪਿਆ ਨਹੀਂ ਰਹਿੰਦਾ। ਠੀਕ ਹੈ। ਇਹ ਜਿਹੜੇ ਤੁਹਾਡੇ ਝੂਠ ਵਾਲੇ ਫਰੇਬਾਂ ਵਾਲੇ ਰੰਗ ਤਮਾਸ਼ੇ ਹੁੰਦੇ ਆ ਨਾ, ਉਹ ਵੀ ਚੁੱਪ ਕਰਕੇ ਦੇਖੀ ਜਾਂਦਾ ਹੁੰਦਾ। ਉਹ ਜਿਹੜਾ ਉੱਪਰ ਬਾਪ ਬੈਠਾ ਸਾਰਿਆਂ ਦਾ, ਚੁੱਪ ਕਰਕੇ ਦੇਖੀ ਜਾਂਦਾ ਹੁੰਦਾ। ਜਦ ਉਹ ਤੁਹਾਨੂੰ ਜਿਉਂਦੇ ਰੱਖ ਸਕਦਾ, ਤੁਹਾਡੇ ਸਾਹ ਚੱਲਦੇ ਰੱਖ ਸਕਦਾ, ਉਹਦਾ ਜਿਹੜਾ ਕੈਮਰਾ ਹੈ ਤੁਹਾਡੇ 'ਤੇ ਪਲ ਪਲ ਚੱਲਦਾ, ਅੱਖ ਦੇ ਝਮੱਕੇ ਨਾਲ ਚੱਲਦਾ, ਤੁਹਾਡੇ ਲੱਛਣਾਂ ਨੂੰ ਸਾਰਿਆਂ ਨੂੰ ਦੇਖਦਾ ਉਹ, ਕਿਉਂਕਿ ਫਿਰ ਸੱਚ ਵੀ ਉਹੀ ਸਾਹਮਣੇ ਲਿਆਉਂਦਾ ਹੈ, ਹੋਰ ਕਿਸੇ ਗੁਆਂਢੀ ਨੇ ਨਹੀਂ ਸੱਚ ਸਾਹਮਣੇ ਲਿਆਉਣਾ ਹੁੰਦਾ, ਸਮਾਂ ਲੱਗਦਾ।
ਸਮਾਂ ਲੱਗ ਜਾਂਦਾ ਹੁੰਦਾ ਇਹਨਾਂ ਗੱਲਾਂ ਨੂੰ। ਹੂੰ।
ਇੱਕ ਦਿਨ ਐਸਾ ਆਇਆ, ਉਹ ਕੁੜੀ ਕਹਿੰਦੀ ਮੈਂ ਸਬਰ ਕਰਕੇ ਆਪਣੇ ਘਰ ਬਹਿ ਗਈ, ਭਾਈ 'ਚ ਜਾਨ ਰਹਿਣੀ, ਤੜਫਦੀ ਰਹਿਣਾ ਵੀ ਜਿਹੜੀ ਜਨਾਨੀ ਮੈਨੂੰ ਪਰਾਂ ਕਰ ਸਕਦੀ ਹੈ, ਕਿਤੇ ਮੇਰੇ ਭਾਈ ਨਾਲ ਤਾਂ ਨਹੀਂ ਬਦਸਲੂਕੀਆਂ ਕਰਦੀ। ਭਾਈ ਕਿੱਡੇ ਹੀ ਹੋ ਜਾਣ, ਜਿਹੜੀਆਂ ਵੱਡੀਆਂ ਭੈਣਾਂ ਹੁੰਦੀਆਂ ਮਾਵਾਂ ਵਰਗੀਆਂ ਹੁੰਦੀਆਂ, ਉਹਨਾਂ ਨੂੰ ਭਾਈਆਂ ਦੀ ਟੈਨਸ਼ਨ ਰਹਿੰਦੀ ਆ, ਸਹੁਰੇ ਘਰ ਬੈਠੀਆਂ ਨੂੰ ਵੀ, ਔਰ ਸਿਰ 'ਤੇ ਮਾਂ ਬਾਪ ਬਿਨਾਂ ਹੋਣ। ਕਹਿੰਦੀ ਵੀ ਇੱਕ ਦਿਨ ਐਸਾ ਆਇਆ, ਕਹਿੰਦੀ ਵੀ ਮੇਰਾ ਭਰਾ ਕਿਧਰੇ ਬਾਹਰ ਨਿਕਲਿਆ ਹੋਇਆ ਸੀ ਘਰੋਂ। ਕਹਿੰਦੀ ਭਰਜਾਈ ਨੇ ਆਪਣੀ ਮਾਂ ਨੂੰ ਫੋਨ ਲਾਇਆ ਹੋਇਆ, ਜਾਂ ਮਾਂ ਨੂੰ ਫੋਨ ਲਾਇਆ ਹੋਇਆ, ਸ਼ੱਕ ਕਿਤੇ ਨਾ ਕਿਤੇ ਭਾਈ ਨੂੰ ਵੀ ਤੀ। ਇਹੀ ਜਿਹੀ ਗੱਲ ਨਹੀਂ ਜੀ, ਹਰੇਕ ਇਨਸਾਨ ਹੈਗਾ ਇੰਨੇ ਜੋਗਾ, ਪਰ ਅਗਲਾ ਕਹਿੰਦਾ ਵੀ ਕੋਈ ਗੱਲ ਨਹੀਂ, ਜਦ ਅੱਖੀਂ ਦੇਖਾਂ ਕੰਨੀਂ ਸੁਣਾਂ ਫੇਰ ਭਰੋਸਾ ਕਰੂੰ, ਫੇਰ ਦੱਬੂ ਇਹਨੂੰ। ਅਗਲਾ ਚਲੋ ਚਲੋ ਚ ਟਾਈਮ ਕੱਢੀ ਜਾਂਦਾ ਹੁੰਦਾ ਜਿਹੜਾ ਸਮਝਦਾਰ ਹੁੰਦਾ। ਠੀਕ ਹੈ ਜੀ। ਕਹਿੰਦੀ ਵੀ ਜਦ ਉਹਨੇ ਆਪਣੀ ਮਾਂ ਨੂੰ ਫੋਨ ਲਾਇਆ ਹੋਇਆ, ਮਾਂ ਨੂੰ ਫੋਨ 'ਤੇ ਗੱਲਾਂ ਕਰਦੀ ਹੈ, ਕਹਿੰਦੀ ਮਾਂ ਕਹਿੰਦੀ ਹੁਣ ਬਹੁਤ ਵਧੀਆ ਸ਼ਾਂਤੀ ਨਾਲ ਅਸੀਂ ਰਹਿੰਦੇ ਹਾਂ, 7-8 ਮਹੀਨੇ ਹੋ ਗਏ ਹੁਣ ਆਈ ਨਹੀਂ ਹੈਗੀ, ਨਹੀਂ ਤੀਏ ਦਿਨ ਘੱਗਰੀ ਜਿਹੀ ਘੁਮਾਉਂਦੀ ਆ ਜਾਂਦੀ ਤੀ, ਉੱਥੇ ਵੀ ਐਂ ਚੱਕ, ਉੱਥੇ ਵੀ ਐਂ ਚੱਕ, ਕਦੇ ਆਹ ਕਰ ਲਓ, ਕਦੇ ਆਹ ਕਰ ਲਓ, ਸਾਨੂੰ ਮੱਤਾਂ ਹੀ ਦਿੰਦੀ ਰਹਿੰਦੀ ਤੀ। ਹੁਣ ਜਿੱਦਣ ਦੀ ਛੁਰਕੀ ਆ ਮੌਜ ਹੈ।
ਇਹਦੇ 'ਚ ਮਾਵਾਂ ਦਾ ਹੱਥ ਬਹੁਤ ਬੜਾ ਹੁੰਦਾ ਪਿੱਛੋਂ।
ਜੇ ਮਾਂ ਦਾ ਹੱਥ ਤਾਂ ਮਾਂ ਨਾਲ ਗੱਲ ਕਰਦੀ ਤੀ, ਨਹੀਂ ਮਾਵਾਂ ਮੂੰਹ ਕੁੱਟ ਦਿੰਦੀਆਂ ਨੇ।
ਹਾਂ।
ਤੂੰ ਜਾ ਕੇ ਨਣਦ ਦੇ ਘਰ ਬੈਠੀ ਆ, ਨਾ ਕਿ ਨਣਦ ਤੇਰੇ ਘਰ ਆਉਂਦੀ ਆ, ਉਹਦੇ ਪਿਓ ਦਾ ਘਰ ਹੈ, ਉਹ ਦਿਨ ਆਵੇ ਰਾਤ ਆਵੇ। ਠੀਕ ਹੈ। ਮਾਵਾਂ ਦਾ ਹੱਥ ਬਿਲਕੁਲ ਹੁੰਦਾ ਹੈ। ਬਹੁਤੀਆਂ ਮਾਵਾਂ ਹੀ ਨਹੀਂ ਧੀਆਂ ਨੂੰ ਸਿੱਧੀ ਮੱਤ ਦਿੰਦੀਆਂ, ਮਾਵਾਂ ਹੀ ਨਹੀਂ ਧੀਆਂ ਦਾ ਘਰ ਵਸਣ ਦਿੰਦੀਆਂ। ਤਾਂ ਮਾਂ ਨਾਲ ਗੱਲਾਂ ਕਰਦੀ ਕਰਦੀ ਉਹ ਮੁੰਡਾ ਕਿਤੇ ਬਾਹਰੋਂ ਆ ਗਿਆ।
ਉਹਨੂੰ ਸ਼ੱਕ ਪਹਿਲਾਂ ਹੀ ਤਾਂ ਕਹਿੰਦੀ ਮੇਰੇ ਭਰਾ ਨੂੰ, ਕਹਿੰਦੀ ਮੇਰੇ ਭਰਾ ਨੇ ਮੈਨੂੰ ਸਾਰੀਆਂ ਹੀ ਗੱਲਾਂ ਦੱਸਤੀਆਂ। ਕਹਿੰਦੀ ਉਹਨੇ ਪੈਰ ਦੱਬ ਕੇ, ਮੁੰਡੇ ਨੇ ਦੱਬਵੀਂ ਚਾਲ ਨਾਲ ਅੰਦਰ ਆ ਗਿਆ। ਉਹ ਕਹਿੰਦਾ ਮੈਂ ਦਰਵਾਜ਼ੇ ਦਾ ਵੀ ਨਹੀਂ ਖੜਕਾ ਹੋਣ ਦਿੱਤਾ। ਕਹਿੰਦਾ ਮੈਂ ਕਿਹਾ ਦੇਖਾਂ ਕਿਹਦੇ ਨਾਲ ਗੱਲ ਕਰਦੀ ਆ ਮੇਰੀ ਪਿੱਠ ਪਿੱਛੇ। ਮਾਂ ਨਾਲ ਜੁਟੀ ਪਈ। ਮੈਂ ਐਂ ਕਰਿਆ, ਇਹਨੂੰ ਐਂ ਕਰਿਆ, ਉਹਨੂੰ ਐਂ ਸੁਣਾਈਆਂ, ਹੁਣ ਨਹੀਂ ਆਈ, 7-8 ਮਹੀਨੇ ਹੋ ਗਏ, ਹੁਣ ਅਸੀਂ ਆਰਾਮ ਨਾਲ ਰਹਿੰਦੇ ਹਾਂ। ਬਸ ਫਿਰ ਕੀ ਤਾਂ ਕਹਿੰਦੀ, ਪਹਿਲਾਂ ਤਾਂ ਮੇਰੇ ਭਾਈ ਨੇ ਖੜਕਾਈ ਚੰਗੀ ਤਰ੍ਹਾਂ, ਵੱਢੀ ਫੜ ਕੇ ਭੰਨਿਆ ਸਿਰ ਉਹਦਾ, ਫੇਰ ਲੈ ਕੇ ਆਇਆ ਕਹਿੰਦੀ ਮੇਰੇ ਘਰ। ਸਾਤੋਂ ਦੋਹਾਂ ਜੀਆਂ ਤੋਂ ਮੰਗਾਈ ਮਾਫੀ। ਨੰਬਰ 2 ਤੇ ਭਾਈ ਨੇ ਕਹਿਤਾ, ਕਹਿੰਦਾ ਹੁਣ ਇਹ ਸਾਰੀ ਜ਼ਿੰਦਗੀ ਲਈ ਤੇਰਾ ਵਿਸ਼ਵਾਸ ਖਤਮ ਹੋ ਗਿਆ, ਤੂੰ ਮੇਰੇ ਘਰ ਹੁਣ ਰਹੇਂਗੀ ਜ਼ਰੂਰ, ਪਰ ਤੇਰਾ ਮੈਂ ਭਰੋਸਾ ਨਹੀਂ ਕਰਦਾ। ਅੱਜ ਤੂੰ ਮੈਨੂੰ ਭੈਣ ਨਾਲੋਂ ਤੋੜਿਆ ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲੋਂ ਤੋੜੇਂਗੀ। ਮੈਂ ਇੱਥੇ ਆ ਕੇ ਕਹਿੰਦੀ ਆ ਵੀ ਜਦ ਨਾ ਝੂਠ ਤੋਂ ਪਰਦਾ ਉੱਠਦਾ, ਫਿਰ ਝੂਠ ਬੋਲਣ ਵਾਲੇ ਦੀ ਔਕਾਤ ਆ ਜਿਹੜੀ ਇੱਕ ਕੌਡੀ ਦੀ ਰਹਿ ਜਾਂਦੀ ਆ।
ਇੱਕ ਕੌਡੀ ਦੀ ਵੀ ਨਹੀਂ ਰਹਿੰਦੀ।
ਕੌਡੀ ਦੀ ਵੀ ਨਹੀਂ ਰਹਿੰਦੀ।
ਕੌਡੀ ਦੀ ਵੀ ਨਹੀਂ ਰਹਿੰਦੀ।
ਕੌਡੀ ਦੀ ਵੀ ਨਹੀਂ ਰਹਿੰਦੀ। ਤੁਸੀਂ ਉਨਾ ਕੁ ਝੂਠ ਬੋਲਿਆ ਕਰੋ, ਦੇਖ ਨਹੁੰਆਂ ਨਾਲੋਂ ਮਾਸ ਕਦੇ ਵੱਖ ਨਹੀਂ ਹੁੰਦਾ। ਇਹ ਬੰਦਾ ਨਹੀਂ ਬੰਦੇ ਨੂੰ ਮਿਲਦਾ, ਖੂਨ ਦੀ ਖਿੱਚ ਹੁੰਦੀ ਹੈ, ਖੂਨ ਦੀ ਖਿੱਚ ਹੁੰਦੀ ਹੈ। ਜਦ ਨਾ ਕੋਈ ਕਹਿੰਦੇ ਆ ਵੀ ਅਸੀਂ ਜ਼ਿੰਦਗੀ 'ਚ ਆਪਣੇ ਭੈਣ ਭਾਈ ਦਾ ਕਦੇ ਮਾੜਾ ਕੀਤਾ ਨਹੀਂ, ਅਸੀਂ ਟੁੱਟ ਰੁੱਸ ਜ਼ਰੂਰ ਜਾਂਦੇ ਹਾਂ, ਪਰ ਕੋਈ ਪਤਾ ਨਹੀਂ ਖੂਨ ਨੇ ਕਦ ਉਬਾਲਾ ਮਾਰ ਜਾਣਾ, ਕਦ ਮਨ ਪਿਘਲ ਜਾਣਾ, ਕਦ ਬਰਾਬਰ ਜਾਂਦੇ ਦੀ ਬਾਂਹ ਫੜ ਲੈਣੀ ਆ ਭੈਣ ਭਾਈ ਦੀ ਅਸੀਂ। ਵੀ ਵੀਰਾ ਹੁਣ ਸਾਰੀ ਜ਼ਿੰਦਗੀ ਰੁੱਸੇ ਰਹਿਣਾ, ਕੋਈ ਪਤਾ ਨਹੀਂ। ਠੀਕ ਹੈ, ਉਨਾ ਕੁ ਤੁਸੀਂ ਆਪਣੀਆਂ ਚੰਮ, ਮੈਂ ਬਹੂਆਂ ਨੂੰ ਕਹਿੰਦੀ ਆ, ਉਨੀਆਂ ਕੁ ਚੰਮਦੀਆਂ ਚਲਾਇਆ ਕਰੋ ਜਿੰਨੀਆਂ ਕੁ ਤੁਹਾਡੀਆਂ ਚੱਲ ਜਾਣ। ਜਦ ਨਾ ਬੰਦੇ ਦਾ ਝੂਠ ਫੜਿਆ ਜਾਂਦਾ ਹੈ, ਬੰਦਾ ਕੱਖੋਂ ਹੌਲਾ ਹੋ ਜਾਂਦਾ ਹੈ। ਜ਼ਿੰਦਗੀ ਨੂੰ ਆਪਣੀ ਨੂੰ ਇਹੀ ਜਿਹੀ ਖੁੱਲ੍ਹੀ ਕਿਤਾਬ ਰੱਖਿਆ ਕਰੋ ਵੀ ਜਿਹੜਾ ਮਰਜ਼ੀ ਅਗਲਾ ਵਰਕਾ ਥੱਲ ਕੇ ਪੜ੍ਹ ਲਵੇ, ਸਾਡੇ ਤੇ ਕਿੰਤੂ ਪਰੰਤੂ ਨਾ ਹੋਵੇ। ਜੇ ਸਾਡੇ ਤੇ ਕੋਈ ਕਿੰਤੂ ਪਰੰਤੂ ਕਰਦਾ ਤਾਂ ਅਸੀਂ ਅਗਲੇ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਜੋਗੇ, ਜਵਾਬ ਦੇਣ ਜੋਗੇ ਹੋਈਏ। ਸਾਡੀ ਜ਼ਿੰਦਗੀ ਇਹੀ ਜਿਹੀ ਚਾਹੀਦੀ ਹੈ। ਰੋਟੀ ਭਾਵੇਂ ਸਾਨੂੰ ਨੂਣ ਨਾਲੇ ਜੁੜੇ, ਪਰ ਸਾਡੀ ਜ਼ਿੰਦਗੀ ਇਹੀ ਜਿਹੀ ਚਾਹੀਦੀ ਹੈ, ਅਸੀਂ ਹਰੇਕ ਦੇ ਜਵਾਬਦੇਹ ਹੋਈਏ ਸਾਹਮਣੇ ਖੜ੍ਹ ਕੇ। ਤੁਹਾਡੇ ਵਰਗੀਆਂ ਨੂੰ ਫਿਰ ਝੂਠੀਆਂ ਨੂੰ ਮੂੰਹ ਛੁਪਾਉਣ ਨੂੰ ਜਗ੍ਹਾ ਨਹੀਂ ਲੱਭਦੀ। ਮੈਂ ਇਹ ਕਹਿੰਦੀ ਹੁੰਦੀ ਆ ਵੀ ਜੇ ਤੁਸੀਂ ਭੈਣਾਂ ਭਾਈਆਂ ਨੂੰ ਤੋੜਨਾ ਹੁੰਦਾ ਨਾ, ਤੁਸੀਂ ਪਹਿਲਾਂ ਆਪਣੇ ਤੋੜਿਆ ਕਰੋ, ਤੁਹਾਨੂੰ ਪਤਾ ਲੱਗੇ ਵੀ ਭੈਣਾਂ ਭਾਈਆਂ ਤੋਂ ਬਗੈਰ ਸਾਰਨਾ ਕਿੰਨਾ ਔਖਾ ਹੈ। ਗੱਲ ਫੇਰ ਇੱਥੇ ਆ ਕੇ ਮੁੱਕ ਜਾਂਦੀ ਹੈ, ਪਿੱਛੋਂ ਕਹੀ ਜਿਹੀ ਖਾਨਦਾਨੀ ਚੋਂ ਆਈ ਹੈ, ਗੱਲ ਇੱਥੇ ਆ ਕੇ ਮੁੱਕਦੀ ਹੈ। ਫਿਰ ਕਈਆਂ ਨੂੰ ਬਹੁਤ ਸਣੇ ਕੱਪੜੀ ਲੱਗ ਜਾਂਦੀ ਹੈ ਵੀ ਐਂ ਕਹਿੰਦੇ ਨੇ। ਬਿਲਕੁਲ, ਮੈਂ ਤਾਂ ਲੱਖ ਪਰਸੈਂਟ ਕਹਿੰਦੀ ਆ, ਮਾਵਾਂ ਦੀ ਪਰਵਰਿਸ਼ ਤੇ ਡਿਪੈਂਡ ਕਰਦਾ, ਪਿੱਛੋਂ ਖੂਨ ਤੇ ਡਿਪੈਂਡ ਕਰਦਾ, ਖਾਨਦਾਨੀ ਤੇ ਡਿਪੈਂਡ ਕਰਦਾ।
ਖਾਨਦਾਨੀ ਤੇ ਡਿਪੈਂਡ ਕਰਦਾ।
ਉਹੀ ਮਾਵਾਂ ਤੋਂ ਪੁੱਤ ਦੂਰ ਕਰਦੀਆਂ ਨੇ, ਉਹੀ ਪਿਓ ਨੂੰ ਪੁੱਤ ਨਾਲੋਂ ਤੋੜਦੀਆਂ ਨੇ, ਉਹੀ ਭਾਈਆਂ ਨੂੰ ਭੈਣਾਂ ਨਾਲੋਂ ਤੋੜਦੀਆਂ ਨੇ, ਜਿਹੜੀਆਂ ਪਿੱਛੋਂ ਐਸੇ ਵੈਸੇ ਖਾਨਦਾਨ ਦੀਆਂ ਹੁੰਦੀਆਂ ਨੇ। ਜੇ ਅਸੀਂ ਪੇਕੇ ਘਰ ਰਿਸ਼ਤੇ ਸਾਰਿਆਂ 'ਚ ਖੜ੍ਹੇ ਫੱਬਦੇ ਹਾਂ ਨਾ, ਅਸੀਂ ਸਹੁਰੇ ਘਰ ਵੀ ਸਾਰੇ ਰਿਸ਼ਤਿਆਂ 'ਚ ਖੜ੍ਹੇ ਹੀ ਫੱਬਦੇ ਹਾਂ। ਇਹ ਨਹੀਂ ਹੈਗਾ ਵੀ ਉੱਥੇ ਨਣਦ ਬੈਠੀ ਆ, ਅਸੀਂ ਕਿਸੇ ਵਿਆਹ 'ਚ ਗਏ ਹਾਂ, ਉੱਥੇ ਨਣਦ ਬੈਠੀ ਆ, ਉੱਥੇ ਭਰਜਾਈ ਬੈਠੀ ਆ, ਨਾ, ਅਸੀਂ ਇਕੱਠੀਆਂ ਬੈਠੀਆਂ ਹੀ ਸੋਹਣੀਆਂ ਲੱਗਦੀਆਂ। ਸਾਡਾ ਇਕੱਠਿਆਂ 'ਚ ਰੋਹਬ ਹੈ, ਇਕੱਠਿਆਂ 'ਚ ਸਾਡਾ ਮਾਣ ਸਤਿਕਾਰ ਹੈ, ਠੀਕ ਹੈ। ਫਿਰ ਹੁਣ ਮੈਂ ਉਸ ਕੁੜੀ ਨੂੰ ਪੁੱਛਦੀ ਹਾਂ ਜਾਂ ਉਸ ਕੁੜੀ ਵਰਗੀਆਂ ਜੇ ਹੈਗੀਆਂ, ਮੈਂ ਤਾਂ ਪੁੱਛਦੀ ਹਾਂ ਵੀ ਭੈਣ ਭਾਈ ਤਾਂ ਇਕੱਠੇ ਹੋ ਗਏ, ਹੋਏ ਵੀ ਐਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ, ਫਿਰ ਹੁਣ ਉਹਨੂੰ ਕੀ ਮਿਲਿਆ, ਕੀ ਰਹਿ ਗਈ?
ਕੀ ਰਹਿ ਗਈ ਉਹਦੀ?
ਆਪਣਾ ਅੱਗਾ ਗਵਾ ਬੈਠੀ, ਆਦਮੀ ਤੋਂ ਵਿਸ਼ਵਾਸ ਗਵਾ ਬੈਠੀ, ਠੀਕ ਹੈ। ਕਹਿੰਦੀ ਮੇਰੇ ਭਰਾ ਮੇਰੇ ਤੋਂ ਮਾਫੀਆਂ ਮੰਗਦਾ ਨਾ ਥੱਕੇ, ਕਹਿੰਦਾ ਭੈਣੇ ਤੈਂ ਮਾਂ ਬਾਪ ਵਾਲੇ ਸਾਰੇ ਫਰਜ਼ ਨਿਭਾਏ, ਮੈਂ ਤੇਰੇ ਨਾਲ ਕੀ ਸਲੂਕ ਕੀਤਾ ਇਹ ਜਨਾਨੀ ਮਗਰ ਲੱਗ ਕੇ ਜਿਹੜੀ ਕੱਲ੍ਹ ਦੀ ਆਈ ਆ ਸਾਡੇ ਘਰ, ਮੈਂ ਤੈਨੂੰ ਨਾਲ ਜੰਮੀ ਨੂੰ ਛੱਡਤਾ। ਇੱਕ ਢਿੱਡ ਦੇ ਜਾਏ ਹੁੰਦੇ ਨੇ ਭੈਣ ਭਾਈ ਹੁੰਦੇ ਨੇ ਜਿਹੜੇ, ਤੁਸੀਂ ਇੱਕ ਦੂਏ ਦੇ ਖੂਨ ਦੇ ਪਿਆਸੇ ਬਣਾ ਦਿੰਦੇ ਹੋ, ਤੁਹਾਡੀ ਚੱਕ ਇਹੀ ਜਿਹੀ ਹੈ। ਮੈਂ ਫੇਰ ਕਹਿੰਦੀ ਆ ਵੀ ਉਨਾ ਕੁ ਝੂਠ ਬੋਲਿਆ ਕਰੋ ਜਿੰਨਾ ਕੁ ਤੁਹਾਡਾ ਸਾਰੀ ਜ਼ਿੰਦਗੀ ਚੱਲ ਜਾਵੇ ਔਰ ਫੜਿਆ ਨਾ ਜਾਵੇ। ਜਦ ਫਿਰ ਮੁੰਡੇ ਆਪਣੇ ਰਿਸ਼ਤਿਆਂ ਨਾਲ ਮਿਲ ਜਾਂਦੇ ਆ, ਤੁਸੀਂ ਤਾਂ ਛੱਡ ਦਿਓ ਗੱਲ ਨੂੰ, ਤੁਹਾਨੂੰ ਕੀ ਕਿਹੜਾ ਰੁਤਬਾ ਦੇਵਾਂ ਤੁਹਾਨੂੰ ਮੈਂ।
ਮੋਟੇ ਦਿਮਾਗ ਦੀਆਂ ਹੁੰਦੀਆਂ ਇਹ, ਮੋਟੇ ਦਿਮਾਗ ਦੀਆਂ ਹੁੰਦੀਆਂ।
ਹਾਂ, ਮੋਟੇ ਦਿਮਾਗ ਦੀਆਂ ਹੁੰਦੀਆਂ ਜੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜੇ ਤੁਸੀਂ ਭੈਣ ਤੋਂ ਤਾਂ ਦੂਰ ਮੁੰਨੜੀਏ ਕਰ ਵੀ ਲਿਆ ਤਾਂ ਕਿੱਥੇ ਨੂੰ ਲਿਜਾਣਾ, ਕਿੱਥੇ ਨੂੰ ਲਿਜਾਣਾ?
ਹੂੰ।
ਜਿੰਨਾ ਕੁ ਤੇਰਾ ਹੱਕ ਹੈ ਰਿਸ਼ਤੇ 'ਤੇ ਉਨਾ ਕੁ ਵਰਤੇਂਗੀ ਉਹਨੂੰ, ਉਦੋਂ ਵੱਧ ਤਾਂ ਨਹੀਂ ਖਾਣ ਲੱਗੀ ਉਹਨੂੰ ਤੂੰ। ਜੇ ਭੈਣ ਹੋਊਗੀ ਦੁੱਖ ਦੇ ਆਊ, ਸੁੱਖ ਦੇ ਆਊ, ਆਪਣੇ ਭਾਈ ਦੀ ਸਾਰ ਲਊ, ਆਪਣੇ ਭਾਈ ਦੇ ਮੋਢੇ ਨਾਲ ਮੋਢਾ ਲਾ ਕੇ ਖੜੂ, ਕਦੇ ਕੋਈ ਉਤਰਾਅ ਚੜ੍ਹਾਅ ਆ ਗਿਆ ਤਾਂ ਵੀ ਭੈਣ ਖੜੂ। ਹੋਰ ਤਮਾਸ਼ਾ ਦੇਖਣ ਵਾਲੇ ਹੁੰਦੇ ਨੇ, ਖੂਨੇ ਖੂਨ ਲਈ ਤੜਫਦਾ ਹੈ। ਅੱਛਾ, ਜਿਨ੍ਹਾਂ ਨੂੰ ਤੁਸੀਂ ਆਪਣੇ ਜੋਗਾ ਕਰ ਲੈਂਦੀ ਆ। ਇਹ ਰਵੀ ਪਤਾ ਕੀ ਆ, ਇਹ ਚੀਜ਼ 'ਤੇ ਨਵੀਂ ਪੀੜ੍ਹੀ ਕਾਬੂ ਪਾ ਲੂਗੀ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹੀ ਹਾਲ ਹੋਣਾ ਜਿਹੜੇ ਬਾਪੂ ਨੂੰ ਖੰਘ ਛਿੜਦੀ ਆ, ਉਹ ਸੁਣਾਉਂਦੇ ਹੁੰਦੇ ਨੇ ਵੀ ਬਾਪੂ ਨੂੰ ਖੰਘ ਛਿੜਦੀ ਤੀ, ਬਹੂ ਕਹਿੰਦੀ ਸਾਰੀ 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 ਰਾਤ ਕਹਿੰਦੀ ਬਾਪੂ ਖਾਉ ਖਾਉ ਕਰੀ ਜਾਂਦਾ, ਇਹਨੂੰ ਚੱਕ ਕੇ ਕਿਸੇ ਟੋਭੇ 'ਚ ਸਿੱਟਿਆ। ਫਿਰ ਬਾਪੂ ਨੇ ਵੀ ਸੁਣਾਤੀ, ਬਾਪੂ ਕਹਿੰਦਾ ਪੁੱਤ ਕਹਿੰਦਾ ਥੋੜ੍ਹਾ ਜਿਹਾ ਅੱਗੇ ਕਰਕੇ ਸਿੱਟੀ, ਤੇਰਾ ਪੁੱਤ ਤੈਨੂੰ ਉਦੋਂ ਵੀ ਅੱਗੇ ਕਰਕੇ ਸਿੱਟੇ,
ਦੇ ਇੱਥੇ ਮੈਂ ਆਪਣੇ ਬਾਪ ਨੂੰ ਸੁੱਟ ਕੇ ਗਿਆ ਤਾ,
ਠੀਕ ਹੈ। ਤੁਹਾਡਾ ਉਹ ਹਾਲ ਹੋਣਾ ਜੇ ਤੁਸੀਂ ਅੱਜ ਆਪਣੇ ਆਦਮੀਆਂ ਨੂੰ ਮਾਵਾਂ ਤੋਂ, ਪਿਓਆਂ ਤੋਂ, ਭੈਣਾਂ ਤੋਂ ਦੂਰ ਕਰਦੇ ਆ, ਹੋਰ ਰਿਸ਼ਤਿਆਂ ਤੋਂ ਦੂਰ ਕਰਦੀਆਂ, ਤਾਂ ਤੁਹਾਡੇ ਮੁੰਡਿਆਂ ਨੇ ਵੀ ਤੁਹਾਤੋਂ ਇਹੀ ਪਾਠ ਪੜ੍ਹਨਾ, ਇਹੀ ਸਿੱਖਣਾ।
ਉਹ ਤੁਹਾਡਾ ਸਿੱਖ ਰਹੇ ਆ ਜ਼ਿੰਦਗੀ 'ਚ ਉਹ।
ਤੁਹਾਡੇ ਮਨਾਂ ਦੇ ਭੁਲੇਖੇ ਆ, ਮੈਂ ਐਂ ਸਿੱਧਾ ਰੱਖੂੰਗੀ ਇਹਨੂੰ, ਮੈਂ ਇਹਨੂੰ ਵਿਗੜਨ ਨਹੀਂ ਦਿੰਦੀ, ਮੈਂ ਇਹਨੂੰ ਇਹ ਵਿਗੜ ਕੇ ਦੇਖੇ, ਠੀਕ ਹੈ, ਇਹਨੂੰ ਸਾਰਾ ਪਤਾ ਹੈ। ਇਹ ਤੁਹਾਡੇ ਮਨਾਂ ਦੇ ਬਿਲਕੁਲ ਗਲਤ ਭੁਲੇਖੇ ਨੇ। ਬੱਚਾ ਸਾਡਾ ਘਰੋਂ ਹੀ ਸਿੱਖਦਾ ਸਾਰਾ ਕੁਛ। ਜਿਹੋ ਜਿਹਾ ਤੁਸੀਂ ਵਰਤਾਅ ਕਰਦੀਆਂ, ਉਹੋ ਜਿਹਾ ਸਿੱਖਦਾ। ਉਹਨੇ ਅੱਜ ਨਹੀਂ ਬੋਲਣਾ, ਉਹਨੇ ਵੱਡਾ ਹੋ ਕੇ ਵੀ ਨਹੀਂ ਬੋਲਣਾ। ਉਹਨੇ ਬੋਲਣਾ ਜ਼ਿਆਦਾ ਜਦ ਉਹਦੀ ਤੀਵੀਂ ਆ ਗਈ ਉਹਨੂੰ ਰੋਟੀ ਦੇਣੇ ਵਾਲੀ, ਫਿਰ ਉਹਨੇ ਆਪਣੀ ਜਨਾਨੀ ਦੇ ਬਰਾਬਰ ਖੜ੍ਹ ਕੇ ਫਿਰ ਤੁਹਾਡਾ ਰੂਦ ਛਾਨਣਾ। ਕਿਉਂਕਿ ਜਿਹੜਾ ਤੁਹਾਡਾ ਸੁਭਾਅ ਏ, ਜਦ ਮਾਂ ਦੇ ਘਰੋਂ ਨਾ ਬਦਲ ਕੇ ਆਇਆ, ਸਹੁਰੇ ਘਰ ਨਾ ਆ ਕੇ ਬਦਲਿਆ, ਨਣਦਾਂ ਨਾਲ ਨਾ ਬਦਲਿਆ, ਸੱਸ ਨਾਲ ਨਾ ਬਦਲਿਆ, ਬਦਲਣਾ ਤੁਹਾਡਾ ਨੂੰਹ ਨਾਲ ਵੀ ਨਹੀਂ।
ਨਹੀਂ ਬਦਲਣਾ।
ਇਹ ਜਿਹੜੇ ਸੁਭਾਅ ਏ, ਉਹ ਕਹਿੰਦੇ ਹੁੰਦੇ ਨੇ ਭਾਅ ਬਦਲ ਜਾਂਦੇ ਆ, ਸੁਭਾਅ ਨਹੀਂ ਬਦਲਦੇ, ਰੜੇ ਤੱਕ ਇੱਕਣੇ ਰਹਿੰਦੇ ਹੁੰਦੇ ਨੇ। ਇਹ ਫਿਰ ਜਿਹੜਾ ਰਿਸ਼ਤਾ ਇੱਕ ਦਾ ਨਹੀਂ ਨਾ ਬਣਦਾ, ਉਹ ਕਿਸੇ ਦਾ ਵੀ ਨਹੀਂ ਬਣਦਾ। ਜਦ ਤੁਸੀਂ ਆਪਣੀ ਨੂੰਹ ਨਾਲ ਨਹੀਂ ਨਾ ਬਣਨੀ, ਫਿਰ ਤੁਹਾਡੇ ਹੀ ਪੁੱਤ ਨੇ ਕਹਿਣਾ ਹੈ ਵੀ ਤੂੰ ਮੇਰੀ ਭੂਆ ਨਾਲ ਵੀ ਇੱਕਣੇ ਕਰਦੀ ਤੀ, ਤੂੰ ਦਾਦੀ ਨਾਲ ਵੀ ਇੱਕਣੇ ਕਰਦੀ ਤੀ। ਠੀਕ ਹੈ ਵੀ ਸੋਈ ਗੱਲਾਂ ਨੇ, ਤੁਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਂਦੀਆਂ? ਠੀਕ ਹੈ, ਆਪਣੇ ਬੱਚਿਆਂ ਤੋਂ ਕਦੇ ਆਸ ਨਾ ਤੱਕਿਆ ਕਰੋ ਵੀ ਉਹ ਤੁਹਾਨੂੰ ਬੁਢਾਪੇ 'ਚ ਸਤਿਕਾਰ ਦੇਣਗੇ ਔਰ ਤੁਹਾਨੂੰ ਸਾਂਭਣਗੇ। ਜਦ ਤੁਸੀਂ ਆਪਣੇ ਸੱਸ ਸਹੁਰੇ ਦੇ ਬੁਢਾਪੇ 'ਚ ਸੱਸ ਸਹੁਰੇ ਨੂੰ ਤੜਫਾਉਂਦੀਆਂ ਤੇ ਤੁਹਾਡੀਆਂ ਘਰ ਦੀਆਂ ਧੀਆਂ ਤੁਸੀਂ ਉਹਨਾਂ ਨੂੰ ਤੜਫਾਉਂਦੀਆਂ। ਅੱਜ ਦੇ ਸਮੇਂ 'ਚ ਤਾਂ ਧੀਆਂ ਭੈਣਾਂ ਕੋਲ ਰਹਿਣ ਸਹਿਣ ਦਾ ਟਾਈਮ ਹੀ ਨਹੀਂ ਹੈਗਾ। ਮਿੰਨਤਾਂ ਕਰ ਕਰਕੇ ਤਾਂ ਆਉਂਦੀਆਂ ਨੇ, ਕਦੇ ਚਾਹ ਪੀ ਕੇ ਭੱਜ ਜਾਣਗੀਆਂ, ਕਦੇ ਰੋਟੀ ਖਾ ਕੇ ਭੱਜ ਜਾਣਗੀਆਂ। ਕਹੀਦਾ ਵੀ ਜੈ ਵੱਡਾ, ਮੇਰੇ ਵਰਗੀ ਤਾਂ ਰਸੋਈ 'ਚ ਵੜੀ ਓ ਰਹਿ ਜਾਂਦੀ ਹੈ, ਜਾਨੂੰ ਕਹਿ ਦਿੰਦੇ ਆ ਵੀ ਚੱਲ ਅਸੀਂ ਤਾਂ ਚੱਲੇ। ਇੰਨਾ ਕੁ ਟਾਈਮ ਹੁੰਦਾ ਇਹਨਾਂ ਕੋਲ। ਕੋਈ ਉਹ ਹੈ ਭਾਗਾਂ ਵਾਲੀ ਜਿਹੜੀ ਖਿੱਚ ਧੂਹ ਕੇ ਰਾਤ ਲਾ ਜਾਵੇ, ਟਾਈਮ ਹੀ ਨਹੀਂ ਕਿਸੇ ਕੋਲ। ਇਹ ਸੋਈ ਗੱਲਾਂ, ਪਤਾ ਨਹੀਂ ਧੀ ਭੈਣ ਕਿਵੇਂ ਆਉਂਦੀ ਆ, ਖਿੱਚ ਆਉਂਦੀ ਆ, ਉਹਨੂੰ ਖਿੱਚ ਖਿੱਚ ਕੇ ਲਿਆਉਂਦੀ ਆ ਪੇਕਿਆਂ ਦੀ। ਸਤਿਕਾਰ ਕਰਿਆ ਕਰੋ ਧੀਆਂ ਭੈਣਾਂ ਦਾ। ਉਹ ਜਦ ਦੋ ਘੜੀ ਆਉਂਦੀਆਂ ਤੁਹਾਡੇ ਕੋਲ ਆਪਣਾ ਥਕੇਵਾਂ ਲਾਹੁਣ ਆਉਂਦੀਆਂ ਨੇ, ਉਹਨਾਂ ਨੂੰ ਇੰਨੀਆਂ ਕੁ ਪਿਆਰ ਨਾਲ, ਮਮਤਾ ਨਾਲ ਚਾਰਜ ਕਰਕੇ ਤੋਰ ਦਿਆ ਕਰੋ ਵੀ ਉਹਨਾਂ ਦਾ ਮਹੀਨਾ ਡੇਢ ਮਹੀਨਾ ਵਧੀਆ ਲੰਘ ਜਾਵੇ, ਖੁਸ਼ ਹੋ ਕੇ ਜਾਣ ਉਹ ਬਾਪ ਦੇ ਘਰੋਂ। ਠੀਕ ਹੈ, ਹੈ ਲਫੰਡਰਪਣਿਆਂ 'ਚ ਕੁਛ ਨਹੀਂ ਰੱਖਿਆ ਆ ਜਿਹੜੇ ਤੁਸੀਂ ਕਰਦੀਆਂ, ਉਹਦੀਆਂ ਉਹਦੇ ਕੋਲ ਲਾਤੀਆਂ, ਉਹਦੀਆਂ ਉਹਦੇ ਕੋਲ ਲਾਤੀਆਂ, ਗੱਲ ਫੇਰ ਉੱਥੇ ਦੀ ਉੱਥੇ ਆ ਜਾਣੀ ਆ। ਠੀਕ ਆ, ਇਹ ਕੰਮ ਨਾ ਕਰਿਆ ਕਰੋ। ਬੜੇ ਗੂੜ੍ਹੇ ਰਿਸ਼ਤੇ ਨੇ, ਇੱਕ ਢਿੱਡ ਦੇ ਜਾਏ ਹੁੰਦੇ ਨੇ। ਠੀਕ ਹੈ, ਉਹਨਾਂ ਨੂੰ ਰਲ ਮਿਲ ਕੇ ਹੱਸਣ ਖੇਡਣ ਦਿਆ ਕਰੋ, ਲੁੱਡੀਆਂ ਪਾਉਣ ਦਿਆ ਕਰੋ। ਸੋ ਇਹ ਗੱਲਾਂ, ਇਹ ਸਟੋਰੀਆਂ ਮੇਰੇ ਕੋਲ ਬਹੁਤ ਆਉਂਦੀਆਂ ਨੇ, ਮੈਨੂੰ ਫਿਰ ਹਰ ਹਾਲਤ ਇਹ ਗੱਲ ਕਰਨੀ ਪੈਂਦੀ ਹੈ ਬਈ ਤੁਸੀਂ ਵੀ ਕਹੋਗੇ ਵੀ ਭੈਣ ਥੋੜ੍ਹੇ ਕੁ ਦਿਨ ਬਾਅਦ ਨੂੰਹਾਂ ਦੀ ਸਟੋਰੀ ਪਾ ਦਿੰਦੀ ਆ, ਕਿਉਂਕਿ ਹਰ ਇੱਕ ਦੇ ਦਿਲ ਦੀ ਦਰਦ ਹੁੰਦਾ, ਗੱਲ ਕਰਨੀ ਪੈਂਦੀ ਹੈ।
ਘਰ ਘਰ ਦੀ ਕਹਾਣੀ ਹੈ।
ਘਰ ਘਰ ਦੀ ਕਹਾਣੀ ਹੈ ਜੀ। ਚਲੋ ਠੀਕ ਹੈ ਜੀ, ਮਹਾਰਾਜ ਇਹਨਾਂ ਨੂੰ ਮੱਤ ਬੁੱਧੀ ਬਖਸ਼ੇ। ਠੀਕ ਹੈ ਜੀ, ਜਿਵੇਂ ਇਹ ਆਪਣੇ ਪਿੱਛੇ ਪਰਿਵਾਰ ਨੂੰ ਪਿਆਰ ਕਰਦੀਆਂ, ਉਵੇਂ ਸਹੁਰੇ ਘਰ ਵੀ ਪਰਿਵਾਰ ਨੂੰ ਪਿਆਰ ਕਰਿਆ ਕਰੋ ਸਾਰੇ ਨੂੰ, ਲਾ ਕੁੜੀਆਂ ਤੋਂ, ਦੋਹਤੇ ਦੋਹਤੀਆਂ ਤੋਂ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।